ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਅੱਜ ਦੀ ਇੱਕ ਨਵੀਂ ਅਪਡੇਟ ਦੇ ਨਾਲ। ਸੋ ਦੋਸਤੋ, ਕੁਝ ਸਮਾਂ ਪਹਿਲਾਂ ਆਪਾਂ ਇੱਕ ਵੀਡੀਓ ਸਾਂਝੀ ਕੀਤੀ ਸੀ, ਉਸ ਦੇ ਵਿੱਚ ਆਪਾਂ ਦੱਸਿਆ ਸੀ ਕਿ ਅੱਜ 6635 ਯੂਨੀਅਨ ਵੱਲੋਂ ਵੀ ਜਿਹੜੀ ਉਹ ਡੀਡੀਓ ਨਾਲ ਮੀਟਿੰਗ ਕੀਤੀ ਗਈ ਹੈ ਅਤੇ 3704 ਅਧਿਆਪਕ ਵਰਗ ਦੀ ਵੀ ਡੀਓਜ਼ ਨਾਲ ਮੀਟਿੰਗ ਹੈ। ਸੋ ਉਹਨਾਂ ਮੀਟਿੰਗਾਂ ਦਾ ਕੀ ਸਿੱਟਾ ਨਿਕਲਿਆ, ਕੀ ਨਤੀਜੇ ਨਿਕਲੇ, ਕੀ ਉਹਨਾਂ ਦੇ ਵਿੱਚ ਉਹਨਾਂ ਅਧਿਆਪਕਾਂ ਦਾ, ਚਾਹੇ ਉਹ 6635 ਵਾਲੇ ਸੀ ਜਾਂ 3704 ਮਾਸਟਰ ਕੇਡਰ ਸੀਗੇ, ਕੀ ਉਹਨਾਂ ਦਾ ਕੋਈ ਮਸਲਾ ਹੱਲ ਹੋਇਆ ਜਾਂ ਨਹੀਂ ਹੋਇਆ, ਉਸ ਵਿਸ਼ੇ 'ਤੇ ਆਪਾਂ ਅੱਜ ਗੱਲ ਕਰਾਂਗੇ। ਸੋ ਕਿਰਪਾ ਕਰਕੇ ਜੁੜੇ ਰਹੋ। ਜਿਹੜੇ ਮੇਰੇ ਭੈਣ ਭਰਾ ਪਹਿਲੀ ਵਾਰ ਆਏ ਆ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਕਿਉਂਕਿ ਕੋਸ਼ਿਸ਼ ਕਰਦੇ ਹਾਂ ਤੁਹਾਡੇ ਲਈ ਕੁਝ ਨਵਾਂ ਲਿਆਂਦਾ ਜਾਵੇ। ਸੋ ਦੋਸਤੋ, 3704 ਅਧਿਆਪਕ ਵਰਗ ਦੀ ਆਪਾਂ ਦੇਖਿਆ ਕਿ ਪਿਛਲੇ ਦਿਨਾਂ ਦੇ ਵਿੱਚ ਪੇ ਫ਼ਿਕਸੇਸ਼ਨ ਬਾਰੇ ਇੱਕ ਵੱਡਾ ਮਸਲਾ ਜਿਹੜਾ ਉਹ ਬਣਿਆ ਹੋਇਆ, ਕਿਉਂਕਿ ਬਾਕੀ ਜ਼ਿਲ੍ਹਿਆਂ ਦੇ ਵਿੱਚ ਤਕਰੀਬਨ 20-21 ਜ਼ਿਲ੍ਹੇ ਹੈ ਜਿਹੜੇ, ਉਹਨਾਂ ਦੇ ਵਿੱਚ 46,800 ਦੇ ਨਾਲ ਜਿਹੜੀ ਬੇਸਿਕ ਪੇ ਲਾ ਲਓ ਜਾਂ ਪਲੱਸ ਭੱਤੇ ਹੈ, ਉਹਨਾਂ ਦੀ ਸੈਲਰੀ ਜਿਹੜੀ ਉਹ ਉਹਨਾਂ ਦੇ ਅਕਾਊਂਟ ਵਿੱਚ ਆ ਚੁੱਕੀ ਹੈ। ਪਰ ਮਾਨਸਾ ਅਤੇ ਸੰਗਰੂਰ ਦੋਸਤੋ ਅਜੇ ਵੀ ਜਿਹੜੇ ਇਸ ਸੈਲਰੀ ਤੋਂ ਵਾਂਝੇ ਹੈ, ਕਿਉਂਕਿ ਇਹਨਾਂ ਦੋ ਜ਼ਿਲ੍ਹਿਆਂ ਦੇ ਵਿੱਚ ਜਿਹੜੇ ਸਕੂਲ ਮੁਖੀ ਨੇ, ਠੀਕ ਹੈ ਜੀ, ਸਕੂਲ ਮੁਖੀ ਨਹੀਂ ਕਹਿ ਸਕਦੇ, ਸੌਰੀ, ਜ਼ਿਲ੍ਹਾ ਮੁਖੀ ਹੈ, ਭਾਵ ਡੀਓਜ਼ ਨੇ, ਉਹ ਆਪਣੀ ਹਿੰਡ ਦੇ ਉੱਪਰ ਅੜੇ ਹੋਏ ਹੈ, ਕਿਉਂਕਿ ਉਹ ਅਤੇ ਜਾਂ ਐਸਓ ਸਾਹਿਬ ਜਿਹੜੇ ਕੋਈ ਬਿੱਲ ਬੈਟ ਕਰਦੇ ਆ, ਸੋ ਉਹ ਇਹ 46,800 ਦੇ ਨਾਲ ਬਣਾਉਣ ਲਈ ਅਜੇ ਤੱਕ ਵੀ ਤਿਆਰ ਨਹੀਂ। ਹਾਲਾਂਕਿ ਯੂਨੀਅਨਸ ਵੱਲੋਂ ਸਮੇਂ-ਸਮੇਂ 'ਤੇ ਉਹਨਾਂ ਦੇ ਨਾਲ ਮੀਟਿੰਗਾਂ ਵੀ ਕੀਤੀਆਂ। ਪਿਛਲੇ ਦਿਨਾਂ ਦੇ ਵਿੱਚ ਵੀ ਅਧਿਆਪਕ ਵਰਗ ਵੱਲੋਂ DO madam Mansa ਨਾਲ ਮੀਟਿੰਗ ਕੀਤੀ ਗਈ। ਸੋ ਉਸ ਦੇ ਵਿੱਚ ਮੈਡਮ ਨੇ ਥੋੜ੍ਹਾ ਸਮਾਂ ਲੈ ਕੇ, ਭਾਵ 2-3 ਦਿਨ ਦਾ ਸਮਾਂ ਲੈਤਾ, ਪਰ ਉਸ ਤੋਂ ਬਾਅਦ ਹੀ ਅਗਲੇ ਦਿਨ ਹੀ ਡੀਡੀਓਜ਼ ਨੂੰ ਹੁਕਮ ਕਰ ਦਿੱਤੇ ਗਏ ਕਿ ਉਹਨਾਂ ਦੀ ਸੈਲਰੀ ਜਿਹੜੀ ਉਹ ਪੰਜਵੇਂ ਪੇ ਕਮਿਸ਼ਨ ਨਾਲ ਬਣਾ ਦਿੱਤੀ ਜਾਵੇ, ਠੀਕ ਹੈ ਜੀ। ਸੋ ਉਸ ਤੋਂ ਬਾਅਦ ਫਿਰ ਅਧਿਆਪਕ ਵਰਗ ਨੂੰ ਜਦੋਂ ਇਹ ਪਤਾ ਲੱਗਿਆ ਕਿ ਉਹਨਾਂ ਦੀ ਸੈਲਰੀ ਪੰਜਵੇਂ ਪੇ ਕਮਿਸ਼ਨ ਦੇ ਨਾਲ ਬਣੀ ਹੈ, ਤਾਂ ਉਹਨਾਂ ਵੱਲੋਂ ਫਿਰ ਜਿਹੜਾ ਰੋਸ ਦੇ ਵਜੋਂ ਅੱਜ ਧਰਨਾ ਦਿੱਤਾ ਗਿਆ। ਅੱਜ ਤਾਂ ਦੋਸਤੋ ਕਹਿ ਦਈਏ ਵੀ ਮੀਟਿੰਗ ਤੋਂ ਜਿਹੜਾ ਉਹ ਧਰਨੇ ਦਾ ਰੂਪ ਲੈ ਲਿਆ, ਕਿਉਂਕਿ ਪਹਿਲਾਂ ਮੀਟਿੰਗ ਹੋਈ, ਫਿਰ ਉਸ ਤੋਂ ਬਾਅਦ ਮੀਟਿੰਗ ਦੇ ਵਿੱਚ ਵੀ ਜਦੋਂ ਕੋਈ ਉਹਨਾਂ ਨੂੰ ਮਸਲਾ ਹੱਲ ਨਹੀਂ ਹੁੰਦਾ ਦਿਸਿਆ, ਤਾਂ ਉਹਨਾਂ ਵੱਲੋਂ ਇੱਕ ਧਰਨੇ ਦਾ ਜਿਹੜਾ ਰੂਪ ਦਿੱਤਾ ਗਿਆ, ਉਹਨੂੰ ਕੰਪਲੈਕਸ ਨੂੰ ਘੇਰਿਆ ਗਿਆ ਅਤੇ ਉਹਦੇ ਵਿੱਚ ਯੂਨੀਅਨ ਭਰਾਤਰੀ ਦੇ ਬੰਦੇ ਵੀ ਸੀ, DTF ਵੀ, GTU ਵੀ ਸੀ ਅਤੇ ਬਾਕੀ 3704 ਅਧਿਆਪਕ ਵਰਗ ਦੇ ਆਪ ਮੈਂਬਰ ਸੀ। ਸੋ ਉਹਨਾਂ ਵੱਲੋਂ ਤਿੱਖੀ ਬਹਿਸ ਜਿਹੜੀ ਉਹ DO madam ਦੇ ਨਾਲ ਕੀਤੀ ਗਈ। ਸੋ ਉਸ ਤੋਂ ਬਾਅਦ ਫਿਲਹਾਲ ਕੁਝ ਸਮਾਂ ਜਿਹੜਾ ਉਹ ਮੈਡਮ ਨੇ ਹੋਰ ਮੰਗਿਆ ਅਤੇ ਇਹਨਾਂ ਦਿਨਾਂ ਦੇ ਵਿੱਚ 2 ਤੋਂ 3 ਦਿਨਾਂ ਦੇ ਵਿੱਚ ਵਿੱਚ ਜੇਕਰ ਮਸਲਾ ਹੱਲ ਨਹੀਂ ਹੁੰਦਾ ਤਾਂ ਵੱਡੇ ਸੰਘਰਸ਼ ਦੀ ਤਿਆਰੀ ਉਹ ਵਿੱਢੀ ਜਾਊਗੀ, ਠੀਕ ਹੈ ਜੀ। ਸੋ ਮੇਰੀ ਸਿਰਫ ਇੱਕੋ ਬੇਨਤੀ ਹੈ ਅਧਿਆਪਕ ਸਾਥੀਆਂ ਨੂੰ ਕਿ ਅਧਿਆਪਕ ਸਾਥੀਓ, ਜਿਸ ਤਰ੍ਹਾਂ ਤੁਸੀਂ ਛੇਵਾਂ ਪੇ ਕਮਿਸ਼ਨ ਲੜ ਕੇ ਲਿੱਤਾ, ਠੀਕ ਹੈ ਜੀ, ਤਾਂ ਉਸੇ ਤਰ੍ਹਾਂ ਹੀ ਤੁਹਾਨੂੰ ਤੁਹਾਡਾ ਹੱਕ ਹੁਣ ਵੀ ਇਹ ਲੜ ਕੇ ਹੀ ਲੈਣਾ ਪਵੇਗਾ, ਘਰੇ ਬੈਠੇ ਮਸਲਾ ਹੱਲ ਨਹੀਂ ਹੋਣਾ, ਠੀਕ ਹੈ ਜੀ। ਸੋ ਕਿਰਪਾ ਕਰਕੇ ਹੱਥ ਜੋੜ ਕੇ ਬੇਨਤੀ ਹੈ, ਜਦੋਂ ਕਿਤੇ ਤੁਹਾਡੇ ਮਸਲੇ, ਇਹ ਦੋਸਤੋ ਇਹ ਤਾਂ ਨਿੱਜੀ ਹੈ, ਇਹ ਕਿਹੜਾ ਆਪਾਂ ਕਿਸੇ ਵਾਸਤੇ ਕਰ ਰਹੇ ਹਾਂ, ਠੀਕ ਹੈ ਜੀ, ਕਿਉਂਕਿ ਤਨਖਾਹ ਹੁਣ ਤੁਹਾਡੇ ਖਾਤੇ 'ਚ ਆਉਣੀ ਹੈ। ਤੁਸੀਂ ਕਿਸੇ ਨੂੰ ਜਿਵੇਂ ਆਪਾਂ ਕਹਿੰਦੇ ਵੀ ਉਹ ਕੋਈ ਕਿਹੜਾ ਕਣਕ ਦੀ ਬੋਰੀ ਸਿੱਟ ਕੇ ਜਾਂਦਾ ਹੈ ਨਾ ਦੋਸਤੋ, ਸੋ ਕਿਸੇ ਵਾਸਤੇ ਨਹੀਂ, ਇਹ ਤੁਸੀਂ ਆਪਦੇ ਹੱਕ ਵਾਸਤੇ ਲੜਨਾ, ਤੁਸੀਂ ਆਪਦੇ ਪੈਸਿਆਂ ਵਾਸਤੇ ਲੜਨਾ ਅਤੇ ਪੈਸੇ ਵੀ ਕੋਈ 1000 2000 ਨਹੀਂ ਦੋਸਤੋ, 15 ਤੋਂ 18,000 ਰੁਪਏ ਦਾ ਫਰਕ ਹਰ ਮਹੀਨੇ ਪੈਣ ਵਾਲਾ।
ਤੁਸੀਂ ਆਪ ਹੀ ਦੇਖ ਲਿਆ ਹੋਣਾ, ਜਿਨ੍ਹਾਂ ਦੀ ਜਿਹੜੀ ਪੰਜਵੀਂ ਪੇ ਕਮਿਸ਼ਨ ਦੀ ਸੈਲਰੀ ਬਣਦੀ ਹੈ, ਬਕਾਇਦਾ ਆਪਾਂ ਦੋਸਤੋ ਜੇ ਤੁਸੀਂ ਕਹੋਗੇ ਤਾਂ ਆਪਾਂ ਵੀਡੀਓ ਵੀ ਬਣਾ ਦਾਂਗੇ, ਤਾਂ 46,800 ਦੇ ਨਾਲ ਆਪਾਂ ਬਣਾਈ ਹੋਈ ਹੈ। ਜੇ ਪੰਜਵੇਂ ਪੇ ਕਮਿਸ਼ਨ ਦੇ ਅਕੋਰਡਿੰਗ ਤਾਂ ਤਕਰੀਬਨ 15 ਤੋਂ 18,000 ਰੁਪਏ ਦਾ ਫਰਕ ਪੈਂਦਾ। ਸੋ ਬਹੁਤ ਵੱਡੀ ਰਕਮ ਹੈ ਅਤੇ ਇੱਕ ਬਹੁਤ ਦੁੱਖ ਵਾਲੀ ਗੱਲ ਹੈ ਕਿ ਅਧਿਆਪਕ ਵਰਗ ਇਸ ਚੀਜ਼ ਨੂੰ ਅਣਗੌਲਿਆਂ ਛੱਡ ਦਿੰਦਾ। ਆਪ ਤਾਂ ਜਾਣਾ ਕੀ ਹੈ, ਦੂਸਰੇ ਨੂੰ ਵੀ ਜੇਕਰ ਕਹਿੰਦੇ ਵੀ ਧਰਨੇ 'ਤੇ ਚੱਲੀਏ ਤਾਂ ਨਹੀਂ ਜੀ, ਉਹ ਛੱਡ ਪਰੇ ਯਾਰ, ਕੋਈ ਗੱਲ ਨਹੀਂ, ਆਪੇ ਹੱਲ ਹੋ ਜਾਊਗਾ। ਦੋਸਤੋ, ਇਸ ਤਰ੍ਹਾਂ ਦੇ ਮਸਲੇ ਹੱਲ ਨਹੀਂ ਹੁੰਦੇ। ਇਸ ਤਰ੍ਹਾਂ ਤਾਂ ਭਗਤ ਸਿੰਘ ਵਰਗੇ ਵੀ ਕਹਿੰਦੇ ਚਲੋ ਆਜ਼ਾਦੀ ਆਪੇ ਦੇ ਦੇਣਗੇ ਜਦੋਂ ਦੇ ਦੇਣਗੇ, ਪਰ ਉਹਨਾਂ ਨੂੰ ਵੀ ਕੁਰਬਾਨੀਆਂ ਕਰਨੀਆਂ ਪਈਆਂ, ਠੀਕ ਹੈ। ਸੋ ਦੋਸਤੋ, ਤੁਹਾਡੀ ਕੋਈ ਕੁਰਬਾਨੀ ਨਹੀਂ ਮੰਗੀ ਜਾਂਦੀ, ਸਿਰਫ ਤੁਹਾਡੇ ਤੋਂ ਟਾਈਮ ਮੰਗਿਆ ਜਾ ਰਿਹਾ। ਆਪਣਾ ਟਾਈਮ ਕੱਢ ਕੇ, ਕੋਈ ਬਾਹਲਾ ਨਹੀਂ, ਕਿਤੇ ਦੂਰ ਨਹੀਂ ਜਾਣਾ, ਸਿਰਫ ਮਾਨਸਾ ਹੀ ਜਿਹੜਾ ਉਹ ਧਰਨਾ ਹੁੰਦਾ, ਤਾਂ ਘੱਟੋ ਘੱਟ ਮਾਨਸਾ ਤਾਂ ਤੁਸੀਂ ਪਹੁੰਚ ਸਕਦੇ ਹੋ। ਤੋਂ ਬੜੇ ਦੁੱਖ ਦੀ ਗੱਲ ਹੁੰਦੀ ਹੈ ਕਿ ਉੱਥੇ ਵੀ ਸਾਰਾ 20-30 ਬੰਦੇ ਹੀ ਜਿਹੜੇ ਉਹ ਆਪਣਾ ਆਉਂਦੇ ਆ। ਸੋ ਜੇਕਰ ਤੁਸੀਂ ਚਾਹੁੰਦੇ ਹੋ ਵੀ ਤੁਹਾਡਾ ਵੀ ਮਸਲਾ ਹੱਲ ਹੋਵੇ, ਤਾਂ ਵੱਡੇ ਪੱਧਰ 'ਤੇ ਆਪਣੇ ਭੈਣ ਭਰਾਵਾਂ ਨੂੰ, ਆਪਣੇ ਜਿਵੇਂ ਕਹਿੰਦੇ ਵੀ ਹੋਰ ਦੋਸਤਾਂ ਮਿੱਤਰਾਂ ਨੂੰ ਵੀ ਜ਼ਰੂਰ ਲੈ ਕੇ ਆਇਆ ਕਰੋ, ਤਾਂ ਕਿ ਮਸਲਾ ਜਿਹੜਾ ਹੱਲ ਕਰਾਇਆ ਜਾ ਸਕੇ। ਸੋ ਫਿਲਹਾਲ ਕੱਲ੍ਹ ਤੱਕ ਦਾ ਜਿਹੜਾ ਟਾਈਮ ਮੈਡਮ ਨੂੰ ਦਿੱਤਾ ਗਿਆ, ਉਸ ਤੋਂ ਬਾਅਦ ਜਿਵੇਂ ਤੁਸੀਂ ਦੇਖ ਸਕਦੇ ਹੋ, ਉਸ ਤੋਂ ਬਾਅਦ ਕੈਬਨਿਟ ਮੰਤਰੀ ਜਿਹੜੇ ਲਾਲਜੀਤ ਭੁੱਲਰ ਹੈ, ਉਹਨਾਂ ਦੀ ਕੋਠੀ ਅੱਗੇ ਜਾਂ ਉਹਨਾਂ ਦੀ ਰਿਹਾਇਸ਼ ਅੱਗੇ ਧਰਨਾ ਮੁਜ਼ਾਹਰਾ ਕੀਤਾ ਜਾਊਗਾ। ਇੱਥੋਂ ਤੱਕ ਕਿ ਯੂਨੀਅਨ ਦੇ ਨੁਮਾਇੰਦਿਆਂ ਵੱਲੋਂ ਵੀ ਇਹ ਕਿਹਾ ਗਿਆ ਕਿ ਜੇਕਰ ਮਸਲਾ ਹੱਲ ਨਾ ਹੋਇਆ ਤਾਂ ਪੂਰਾ ਕੰਪਲੈਕਸ, ਭਾਵ ਕਚਹਿਰੀਆਂ ਨੂੰ ਹੀ ਘੇਰਿਆ ਜਾਊਗਾ, ਠੀਕ ਹੈ ਜੀ। ਡੀਸੀ ਜਿਹੜਾ ਡੀਓ ਆਫਿਸ ਤਾਂ ਦੂਰ ਦੀ ਗੱਲ ਰਹੇਗੀ, ਠੀਕ ਹੈ ਜੀ। ਸੋ ਵੱਡੇ ਪੱਧਰ 'ਤੇ ਜਿਹੜੀ ਉਹ ਧਰਨੇ ਮੁਜ਼ਾਹਰੇ ਹੋਣਗੇ। ਸੋ ਕੀ ਹੁੰਦਾ ਕਿ ਵਾਕਈ ਜਿਹੜਾ ਮਸਲਾ ਉਹ ਬਿਨਾਂ ਧਰਨੇ ਤੋਂ ਸੁਲਝਾ ਲਿਆ ਜਾਊਗਾ ਕਿ ਧਰਨੇ ਲੈ, ਪਰ ਤੁਸੀਂ ਤਿਆਰ ਬਰ ਤਿਆਰ ਰਹਿਣਾ, ਜਿਸ ਤਰ੍ਹਾਂ ਫੌਜੀ ਤਿਆਰ ਰਹਿੰਦਾ ਉਸੇ ਤਰ੍ਹਾਂ ਹੀ ਤੁਸੀਂ ਤਿਆਰ ਬਰ ਤਿਆਰ ਰਹਿਣਾ ਸਾਥੀਓ। ਸੋ ਦੋਸਤੋ, ਇਸ ਤੋਂ ਬਾਅਦ ਗੱਲ ਕਰਦੇ ਹਾਂ ਆਪਾਂ, ਕਿਉਂਕਿ ਜ਼ਿਆਦਾ ਲੰਮਾ ਚਲੇ ਜਾਵਾਂਗੇ, ਬਸ ਫਿਲਹਾਲ 3704 ਅਧਿਆਪਕ ਵਾਸਤੇ ਸਿਰਫ ਇੰਨਾ ਹੀ ਸੀ ਕਿ ਡੀਓ ਮੈਡਮ ਵੱਲੋਂ ਅਜੇ ਸਿਰਫ ਟਾਈਮ ਮੰਗਿਆ ਗਿਆ। ਜੇਕਰ ਇਸ ਟਾਈਮ 'ਤੇ ਉੱਪਰ ਵੀ ਹੱਲ ਨਹੀਂ ਹੁੰਦਾ ਤਾਂ ਇੱਕ ਸੰਘਰਸ਼ ਲਈ ਤਿਆਰ ਰਹਿਣਾ। ਤੋ ਕਿਰਪਾ ਕਰਕੇ ਹੱਥ ਜੋੜ ਕੇ ਬੇਨਤੀ ਹੈ, ਵੱਧ ਤੋਂ ਵੱਧ ਧਰਨੇ ਵਿੱਚ ਸ਼ਾਮਿਲ ਹੋਇਆ ਕਰੋ, ਤਾਂ ਹੀ ਤੁਹਾਡੇ ਮਸਲੇ ਜਿਹੜੇ ਉਹ ਹੱਲ ਹੋਣਗੇ। ਸੋ ਇਸ ਤੋਂ ਬਾਅਦ ਜੇਕਰ ਆਪਾਂ 6635 ਦੀ ਗੱਲ ਕਰੀਏ, ਕਿਉਂਕਿ ਬਹੁਤ ਸਾਰੇ 3704 ਤੇ ਜਾਂ 6635 ਅਧਿਆਪਕਾਂ ਦੇ ਕਮੈਂਟਸ ਆਉਂਦੇ ਆ ਜਾਂ ਮੈਸੇਜ ਹੁੰਦੇ ਆ ਵੀ ਸਰ ਕੋਈ ਅਪਡੇਟ ਜਿਹੜੀ ਆਈ, ਜਾਂ 6635 ਥੋੜ੍ਹਾ ਸਮਾਂ ਪਹਿਲਾਂ ਹੀ 6635 ਬਾਰੇ ਕੁਛ ਕਮੈਂਟ ਕਰਕੇ ਪੁੱਛਿਆ ਗਿਆ ਸੀ। ਸੋ ਦੋਸਤੋ, 6635 ਬਾਰੇ ਵੀ ਆਪਾਂ ਤੁਹਾਨੂੰ ਜਾਣਕਾਰੀ ਦੇ ਦਿੰਦੇ ਹਾਂ। ਹੁਸ਼ਿਆਰਪੁਰ ਜ਼ਿਲ੍ਹੇ ਦੇ ਵਿੱਚ ਅੱਜ ਜਿਹੜੀ 6635 ਸੰਬੰਧਿਤ ਜਿਹੜੀ ਮੀਟਿੰਗ ਉਹ ਕੀਤੀ ਗਈ ਸੀ, ਜਿਸ ਵਿੱਚ 5 ਸਤੰਬਰ ਨੂੰ ਜਿਹੜਾ ਇੱਕੋ ਮੀਟਿੰਗ ਰੱਖੀ ਗਈ ਹੈ, ਕਿਉਂਕਿ ਆਪਾਂ ਨੂੰ ਪਤਾ ਵੀ ਟੀਚਰ ਡੇ ਹੈ, ਜਾਂ ਇਸ ਤੋਂ ਪਹਿਲਾਂ ਤਾਂ ਕੁਛ 15 ਅਗਸਤ ਦੇ ਉੱਪਰ ਵੀ ਜਿਹੜੇ ਉਹ ਕੁਛ ਮਸਲਿਆਂ ਬਾਰੇ, ਚਾਹੇ ਉਹ ਡੀਏ ਬਾਰੇ ਹੈ, ਥੋੜ੍ਹਾ ਬਹੁਤ ਅਪਡੇਟ ਆ ਸਕਦੀ ਹੈ, ਡੀਏ ਮਿਲ ਸਕਦਾ। ਸੋ ਫਿਲਹਾਲ 6635 ਦੇ ਸਭ ਤੋਂ ਪਹਿਲਾਂ ਰੀਕਾਸਟ ਬਾਰੇ ਵੀ ਉਹਦੇ ਵਿੱਚ ਮਸਲਾ ਕੀਤਾ ਗਿਆ। ਉਸ ਤੋਂ ਬਾਅਦ ਬਦਲੀਆਂ ਬਾਰੇ ਵੀ, ਕਿਉਂਕਿ ਆਪਾਂ ਨੂੰ ਪਤਾ ਵੀ 6635 ਦੀ ਫਿਲਹਾਲ ਜਿਹੜੀ ETT cadre ਦੀ ਹੈ ਬਦਲੀ ਉਹ ਬੰਦ ਕੀਤੀ ਗਈ ਹੈ। ਸੋ ਉਸ <clears throat> ਬਦਲੀਆਂ ਦਾ ਵੀ ਜਿਹੜਾ ਉਸ ਵਿੱਚ ਇੱਕ ਵਿਸ਼ਾ ਸ਼ਾਮਿਲ ਕੀਤਾ ਗਿਆ। ਇਸ ਤੋਂ ਬਾਅਦ ਦੂਸਰਾ ਵੀ ਸਟੇਸ਼ਨ, ਕਿਉਂਕਿ ਜਿੱਥੇ ਜਿੱਥੇ ਮਾਨਸਾ, ਬਠਿੰਡਾ, ਬਰਨਾਲਾ ਜੇਕਰ ਆਪਾਂ ਗੱਲ ਕਰ ਲਈਏ, ਕਿਉਂਕਿ ਸਾਰਾ ਮਾਨਸਾ, ਬਠਿੰਡਾ, ਬਰਨਾਲਾ ਹੀ ਇੱਧਰ ਹੁਸ਼ਿਆਰਪੁਰ, ਜਲੰਧਰ ਏਰੀਏ ਦੇ ਵਿੱਚ ਉਹ ਪਠਾਨਕੋਟ ਜਾ ਕੇ ਦੀ ਅੰਮ੍ਰਿਤਸਰ ਬੈਠਾ। ਸੋ ਉਸ ਤੋਂ ਬਾਅਦ ਮਾਨਸਾ ਜ਼ਿਲ੍ਹੇ ਜਾਂ ਬਠਿੰਡੇ, ਬਰਨਾਲੇ ਦੇ ਲੋਕਲ ਸਟੇਸ਼ਨ ਖੋਲ੍ਹਣ ਵਾਸਤੇ ਵੀ ਜਿਹੜੇ ਉਹ ਮੰਗ ਰੱਖੀ ਗਈ। ਉਸ ਤੋਂ ਬਾਅਦ ਛੇਵੇਂ ਪੇ ਕਮਿਸ਼ਨ ਸਕੇਲ ਨੂੰ ਲਾਗੂ ਕਰਨ ਲਈ ਵੀ ਗੱਲ ਕਹੀ ਗਈ, ਸਾਰਿਆਂ 'ਤੇ ਲਾਗੂ ਕੀਤਾ ਜਾਵੇ। ਅਧਿਆਪਕਾਂ ਨੂੰ ਹੋਰ ਤਰ੍ਹਾਂ ਦੀਆਂ ਜਿਹੜੀਆਂ ਆ ਰਹੀਆਂ ਸਮੱਸਿਆਵਾਂ ਬਾਰੇ ਉਹਨਾਂ ਵੀ ਗੱਲ ਕਰੀ ਗਈ। ਉਸ ਤੋਂ ਬਾਅਦ ਜ਼ਿਲ੍ਹਾ ਪ੍ਰਧਾਨ ਕੁਲਵੀਰ ਸਿੰਘ ਅਤੇ ਸ਼੍ਰੀਮਤੀ ਅੰਜੂ ਸਹਿਗਲ ਨੇ ETT 6635 ਸਾਰੀਆਂ ਮੁਸ਼ਕਲਾਂ ਦਾ ਹੱਲ ਪਹਿਲ ਦੇ ਆਧਾਰ 'ਤੇ ਕਰਵਾਉਣ ਦੇ ਜਿਹੜੀ ਉਹ ਯੂਨੀਅਨ ਅੱਗੇ ਮੰਗ ਰੱਖੀ ਹੈ। ਭਾਵ ਯੂਨੀਅਨ ਨਾਲ ਮਿਲ ਕੇ ਬਾਕੀ ਜਿਹੜੇ ਹੈਗੇ ਆ ਮੁਖੀਆਂ ਨਾਲ ਗੱਲ ਕੀਤੀ ਗਈ ਹੈ ਕਿ ਸਾਡੇ ਇਹ ਮਸਲੇ ਜਿਹੜੇ ਹੈਗੇ ਉਹ ਹੱਲ ਹੋਣੇ ਚਾਹੀਦੇ ਆ। ਸੋ ਦੋਸਤੋ, ਮਸਲੇ ਹੱਲ ਤਾਂ ਹੀ ਹੁੰਦੇ ਆ ਜੇਕਰ ਅਧਿਆਪਕ ਵਰਗ ਜਾਂ ਯੂਨੀਅਨ ਕਹਿ ਲਈਏ ਜਾਂ ਯੂਨੀਅਨ ਦਾ ਸਾਥ ਦਿੱਤਾ ਜਾਂਦਾ ਹੈ। ਬਿਨਾਂ ਕਿਸੇ ਸਾਥ ਦੇ, ਬਿਨਾਂ ਕਿਸੇ ਸੰਘਰਸ਼ ਦੇ ਕੋਈ ਵੀ ਮਸਲਾ ਹੱਲ ਨਹੀਂ ਹੁੰਦਾ, ਠੀਕ ਹੈ ਜੀ। ਸੋ ਜੇਕਰ ਮੈਨੂੰ ਲੱਗਦਾ ਵੀ ਮਾਨਸਾ ਦੇ ਕਿਤੇ ਨਾ ਕਿਤੇ ਢਿੱਲ ਰਹੀ ਹੈ ਤਾਂ ਉਹਦਾ ਖਮਿਆਜਾ ਅਧਿਆਪਕਾਂ ਨੂੰ ਭੁਗਤਣਾ ਪੈ ਰਿਹਾ, ਠੀਕ ਹੈ ਜੀ। ਸੋ ਕਿਰਪਾ ਕਰਕੇ ਹੱਥ ਬੰਨ੍ਹ ਕੇ ਬੇਨਤੀ ਹੈ, ਜੇਕਰ ਕੋਈ ਆਉਣ ਵਾਲੇ ਦਿਨਾਂ ਦੇ ਵਿੱਚ ਸੰਘਰਸ਼ ਵਿੱਢਿਆ ਜਾਂਦਾ ਹੈ ਤਾਂ ਉਹਦੇ ਵਿੱਚ ਵੱਧ ਚੜ੍ਹ ਕੇ ਹਿੱਸਾ ਦੇਣਾ। ਜਿਸ ਤਰ੍ਹਾਂ ਲੁਧਿਆਣੇ ਦੇ ਵਿੱਚ ਵਿਸ਼ਾਲ ਰੈਲੀ ਹੋਈ ਹੈ, ਸਿਰਫ ਇੱਕ ਰੈਲੀ ਨੇ ਪੂਰੀ ਦਾ ਪੂਰੀ ਦਿੱਖ ਬਦਲ ਕੇ ਰੱਖ ਦਿੱਤੀ ਸੀ। ਸੋ ਉਸੇ ਤਰ੍ਹਾਂ ਹੀ ਆਉਣ ਵਾਲੇ ਦਿਨਾਂ ਦੇ ਵਿੱਚ ਪਤਾ ਲੱਗੇ ਵੀ ਮਾਨਸਾ ਦੇ ਵਿੱਚ ਧਰਨਾ ਹੋਇਆ ਅਤੇ ਉਹਨਾਂ ਨੇ ਆਪਣਾ ਹੱਕ ਲੜ ਕੇ ਲੈਤਾ, ਠੀਕ ਹੈ ਜੀ। ਸੋ ਜ਼ਿਆਦਾ ਜਾਣਕਾਰੀ ਆਪਾਂ ਆਉਣ ਵਾਲੇ ਸਮੇਂ ਦੇ ਵਿੱਚ ਤੁਹਾਡੇ ਨਾਲ ਜ਼ਰੂਰ ਸਾਂਝੀ ਕਰਾਂਗੇ। ਫਿਲਹਾਲ ਇੰਨੀ ਕੁ ਜਿਹੜੀ ਜਾਣਕਾਰੀ ਸੀ ਉਹ ਤੁਹਾਡੇ ਨਾਲ ਸਾਂਝੀ ਕਰ ਚੁੱਕੇ ਹਾਂ ਕਿ ਅਜੇ ਤੱਕ ਜਿਹੜਾ 3704 ਅਧਿਆਪਕਾਂ ਦਾ ਮਾਨਸਾ ਅਤੇ ਸੰਗਰੂਰ ਦੇ ਵਿੱਚ ਫਿਲਹਾਲ ਕੋਈ ਹੱਲ ਨਹੀਂ ਹੋਇਆ ਪੇ ਫ਼ਿਕਸੇਸ਼ਨ ਬਾਰੇ। ਆਉਣ ਵਾਲੇ ਦਿਨਾਂ 'ਚ ਕੀ ਹੁੰਦਾ ਉਹ ਤੁਹਾਡੇ ਨਾਲ ਜ਼ਰੂਰ ਸਾਂਝਾ ਕਰਾਂਗੇ। ਸੋ ਕਿਰਪਾ ਕਰਕੇ ਬਣੇ ਰਹੋ, ਇਸੇ ਤਰ੍ਹਾਂ ਹੀ ਪਿਆਰ ਦਿੰਦੇ ਰਹੋ ਅਤੇ ਆਪਣੇ ਕਮੈਂਟ ਜਾਂ ਆਪਣੇ ਵਿਚਾਰ ਉਹ ਵੀਡੀਓ ਦੇ ਕਮੈਂਟਾਂ ਦੇ ਵਿੱਚ ਜ਼ਰੂਰ ਦਿੰਦੇ ਰਹੋ। ਸੋ ਲਾਈਕ ਕਮੈਂਟ ਜ਼ਰੂਰ ਕਰਕੇ ਆਪਣਾ ਜਿਹੜਾ ਪਿਆਰ ਦਾ ਉਹ ਸਬੂਤ ਦਿਆ ਕਰੋ। ਸੋ ਮਿਲਦੇ ਹਾਂ ਕਿਸੇ ਹੋਰ ਨਵੀਂ ਖਾਸ ਜਾਣਕਾਰੀ ਦੇ ਲਈ, ਤਦ ਤੱਕ ਲਈ ਧੰਨਵਾਦ।